ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜੋ ਪੰਜਾਬ ਸਰਕਾਰ ਵੱਲੋਂ ਸੋਲਰ ਪੰਪਾਂ ਦੇ ਉੱਪਰ ਸਬਸਿਡੀ ਦਿੱਤੀ ਜਾ ਰਹੀ ਹੈ, ਇਹ ਸਬਸਿਡੀ PM Kusum Yojana ਦੇ ਅੰਡਰ ਦਿੱਤੀ ਜਾਏਗੀ, ਜਿਹਦੇ ਨਾਲ ਵੀਹ ਹਜ਼ਾਰ ਕਿਸਾਨਾਂ ਨੂੰ ਇਹਦਾ ਫਾਇਦਾ ਹੋਏਗਾ, ਯਾਨੀ ਕਿ ਵੀਹ ਹਜ਼ਾਰ ਕਿਸਾਨ ਇਹਦੇ ਅੰਡਰ ਜੋ ਆਪਦਾ Solar Pump ਲਗਵਾ ਸਕਦੇ ਨੇ। ਤੇ ਇਹ ਸਬਸਿਡੀ ਨੌਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਹਦੇ ਫੋਰਮ ਖੁੱਲ੍ਹਣਗੇ ਤੇ ਉਹ ਫੋਰਮ ਭਰਨ ਵਾਸਤੇ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟਾਂ ਦੀ ਜ਼ਰੂਰਤ ਹੋਏਗੀ, ਕਿਹੜੇ-ਕਿਹੜੇ ਐਲੀਜੀਬਲ ਜ਼ਿਲ੍ਹੇ ਨੇ ਇਹਦੇ ਅੰਡਰ, ਜਾਂ ਜਿਹੜੇ ਕਿਹੜੇ ਜ਼ਿਲ੍ਹਿਆਂ ਦੇ ਕਿਸਾਨ ਇਸ ਸਬਸਿਡੀ ਦਾ ਫਾਇਦਾ ਲੈ ਸਕਦੇ ਨੇ, ਜਨਰਲ ਸਬਸਿਡੀ ਕਿੰਨੀ ਹੈ, ਐਸ ਸੀ ਕੈਟਾਗਰੀ 'ਚ ਸਬਸਿਡੀ ਕਿੰਨੀ ਹੈ ਤੇ ਉਸ ਦੇ ਨਾਲ ਨਾਲ ਕਿਹੜੀਆਂ-ਕਿਹੜੀਆਂ ਕੰਡੀਸ਼ਨਾਂ ਨੇ ਜਿਹੜੀਆਂ ਪੂਰੀਆਂ ਕਰਕੇ ਜੋ ਕਿਸਾਨ ਹੈ ਇਹ ਸਬਸਿਡੀ ਦਾ ਫਾਇਦਾ ਲੈ ਸਕਦਾ, ਪੇਮੈਂਟ ਕਿੰਨੀ ਕਰਨੀ ਹੈ ਤੇ ਕਿਹੜੇ ਮੈਥਡ ਨਾਲ ਕਰਨੀ ਹੈ, ਉਹ ਸਭ ਦੀ ਜਾਣਕਾਰੀ ਆਪਾਂ ਇਸ ਵੀਡੀਓ 'ਚ ਲਵਾਂਗੇ ਤੇ ਫੋਰਮ ਭਰਨ ਦੀ ਲਾਸਟ ਤਰੀਕ ਕਦੋਂ ਹੈ, ਇਹ ਸਾਰੀ ਚਰਚਾ ਆਪਾਂ ਇਸ ਵੀਡੀਓ 'ਚ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਜੋ ਪੰਜਾਬ ਸਰਕਾਰ ਵੱਲੋਂ ਵੀਹ ਹਜ਼ਾਰ Solar Pump ਕਿਸਾਨਾਂ ਨੂੰ ਦਿੱਤੇ ਜਾਣਗੇ, ਉਹਦੇ 'ਚ ਤੁਸੀਂ ਮੋਨੋਬਲਾਕ ਪੰਪ ਵੀ ਲੈ ਸਕਦੇ ਹੋ ਤੇ ਸਮਰਸੀਬਲ ਪੰਪ ਵੀ ਇਹਦੇ 'ਚ ਤੁਸੀਂ ਲਗਵਾ ਸਕਦੇ ਹੋ। ਤੇ ਇਹ ਸਬਸਿਡੀ ਪਹਿਲੇ ਆਓ ਤੇ ਪਹਿਲੇ ਪਾਓ ਦੇ ਆਧਾਰ ਦੇ ਉੱਪਰ ਕਿਸਾਨਾਂ ਨੂੰ ਮਿਲੇਗੀ, ਯਾਨੀ ਕਿ ਜੇ ਤੁਸੀਂ ਆਪਦੀ ਔਨਲਾਈਨ ਐਪਲੀਕੇਸ਼ਨ ਭਰਦੇ ਹੋ, ਪੇਮੈਂਟ ਕਰਦੇ ਹੋ, ਤੇ ਜਿਹੜੀਆਂ ਵੀਹ ਹਜ਼ਾਰ ਪਹਿਲੀਆਂ ਐਪਲੀਕੇਸ਼ਨਾਂ ਜੋ ਸਰਕਾਰ ਕੋਲ ਪਹੁੰਚਣਗੀਆਂ, ਉਹ ਵੀਹ ਹਜ਼ਾਰ ਕਿਸਾਨਾਂ ਨੂੰ ਹੀ ਇਹਦੀ ਸਬਸਿਡੀ ਦਿੱਤੀ ਜਾਏਗੀ। ਸੋ ਜਿਵੇਂ ਹੀ ਤੁਸੀਂ ਇਹ ਵੀਡੀਓ ਦੇਖਦੇ ਹੋ ਤਾਂ ਨਾਲ ਦੀ ਨਾਲ ਆਪਦੇ ਡਾਕੂਮੈਂਟ ਇਕੱਠੇ ਕਰਨੇ ਕਰ ਸ਼ੁਰੂ ਕਰ ਦਿਓ, ਤਾਂ ਜੋ ਪਹਿਲੀਆਂ ਦੇ ਆਧਾਰ ਤੇ ਤੁਹਾਨੂੰ ਇਹ ਸਬਸਿਡੀ ਦਾ ਫਾਇਦਾ ਮਿਲ ਸਕੇ। ਡਾਕੂਮੈਂਟਾਂ 'ਚ ਆਪਾਂ ਬਾਅਦ 'ਚ ਆਉਣੇ ਆ, ਪਹਿਲੇ ਜੋ ਐਲੀਜੀਬਲ ਜ਼ਿਲ੍ਹੇ ਨੇ ਉਹਨਾਂ ਦੀ ਆਪਾਂ ਗੱਲਬਾਤ ਕਰਦੇ ਹਾਂ, ਕਿਹੜੇ ਕਿਹੜੇ ਜ਼ਿਲ੍ਹੇ ਦੇ ਕਿਸਾਨ ਇਸ ਸਬਸਿਡੀ ਦਾ ਫਾਇਦਾ ਲੈ ਸਕਦੇ ਨੇ। ਸਭ ਤੋਂ ਪਹਿਲੇ ਜੋ ਜ਼ਿਲ੍ਹਾ ਹੈ ਬਠਿੰਡਾ, ਬਠਿੰਡੇ ਦੇ ਜੋ ਬਲੋਕ ਨੇ ਤਲਵੰਡੀ ਸਾਬੋ, ਸੰਗਤ, ਰਾਮਪੁਰਾ, ਫਾਜ਼ਿਲਕਾ 'ਚ ਅਬੋਹਰ, ਅਰਨੀਵਾਲਾ, ਸੇਖ ਸੁਭਾਨਪੁਰ, ਫਾਜ਼ਿਲਕਾ ਤੇ ਖੂਈਆਂ ਸਵਰਨ। ਉਸ ਤੋਂ ਬਾਅਦ ਫਿਰੋਜ਼ਪੁਰ 'ਚ ਮਖੂ, ਸ਼੍ਰੀ ਮੁਕਤਸਰ ਸਾਹਿਬ ਦੇ ਅੰਡਰ ਜੋ ਗਿੱਦੜਬਾਹਾ, ਲੰਬੀ, ਮਲੋਟ, ਸ਼੍ਰੀ ਮੁਕਤਸਰ ਸਾਹਿਬ ਤੇ ਮੇਨ ਮੇਨ ਜ਼ਿਲ੍ਹੇ ਜੋ ਨੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ ਰੋਪੜ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮਾਨਸਾ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਸਬਸਿਡੀ ਮਿਲੇਗੀ। ਤੇ ਅੱਗੇ ਕਿਹੜੇ ਸੁਰੱਖਿਅਤ ਬਲੋਕ ਨੇ ਉਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਹਰ ਇੱਕ ਜ਼ਿਲ੍ਹੇ ਦੇ ਅੱਗੇ ਜੋ ਬਲੋਕ ਦਿੱਤੇ ਗਏ ਨੇ ਸਕਰੀਨ ਤੇ ਤੁਸੀਂ ਇਹਦਾ ਵੇਰਵਾ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੋ ਕਿੰਨਾ ਹਿੱਸੇਦਾਰੀ ਜਾਂ ਕਿੰਨੀ ਰਕਮ ਜੋ ਕਿਸਾਨ ਨੂੰ ਅਦਾ ਕਰਨੀ ਪਏਗੀ ਤੇ ਕਿੰਨੀ ਸਬਸਿਡੀ ਜੋ ਸਰਕਾਰ ਵੱਲੋਂ ਦਿੱਤੀ ਜਾਏਗੀ। ਸਭ ਤੋਂ ਪਹਿਲੇ ਤਿੰਨ ਐਚ ਪੀ ਦੀ ਗੱਲ ਕਰੀਏ ਤਾਂ ਕੁੱਲ ਕੀਮਤ ਇਹਦੀ ਦੋ ਲੱਖ ਤਿੰਨ ਹਜ਼ਾਰ ਸੱਤ ਸੌ ਦੋ ਰੁਪਏ। ਆਮ ਸ਼੍ਰੇਣੀ ਦਾ ਕਿਸਾਨ ਇਹਦੇ 'ਚ ਉਨਾਸੀ ਹਜ਼ਾਰ ਤਿੰਨ ਸੌ ਅਠਾਸੀ ਰੁਪਏ ਦੇਗਾ, ਅਨੁਸੂਚਿਤ ਜਾਤੀ ਵਾਲਾ ਇਕਵੰਜਾ ਹਜ਼ਾਰ ਦੋ ਸੌ ਚੁਰਾਸੀ ਦੇਗਾ। ਪੰਜ ਐਚ ਪੀ ਦੀ ਗੱਲ ਕਰੀਏ, ਦੋ ਲੱਖ ਸਤਾਨਵੇਂ ਹਜ਼ਾਰ ਅਠਾਰਾਂ ਰੁਪਏ ਦੀ ਕੀਮਤ ਹੈ। ਆਮ ਸ਼੍ਰੇਣੀ ਵਾਲੇ ਕਿਸਾਨ ਨੂੰ ਇੱਕ ਲੱਖ ਵੀਹ ਹਜ਼ਾਰ ਨੌ ਸੌ ਅਠਾਰਾਂ ਰੁਪਏ ਦਾ ਡਰਾਫਟ ਕਟਾਉਣਾ ਪਏਗਾ, ਅਨੁਸੂਚਿਤ ਜਾਤੀ ਵਾਲੇ ਨੂੰ ਬਾਹਠ ਹਜ਼ਾਰ ਦੋ ਸੌ ਅਠਾਰਾਂ। ਇੱਦਾਂ ਹੀ ਦਸ ਐਚ ਪੀ ਦੀ ਗੱਲ ਕਰੀਏ, ਪੰਜ ਲੱਖ ਤੇਈ ਹਜ਼ਾਰ ਚਾਰ ਸੌ ਅੱਸੀ ਇਹਦੀ ਕੀਮਤ ਹੈ ਅਤੇ ਆਮ ਸ਼੍ਰੇਣੀ ਵਾਲੇ ਨੂੰ ਦੋ ਲੱਖ ਚੁਰਾਸੀ ਹਜ਼ਾਰ ਸੱਤ ਸੌ ਛਿਆਨਵੇਂ ਰੁਪਏ ਦੇਣੇ ਪੈਣਗੇ ਅਤੇ ਅਨੁਸੂਚਿਤ ਜਾਤੀ ਵਾਲੇ ਨੂੰ ਦੋ ਲੱਖ ਪੰਜ ਹਜ਼ਾਰ ਦੋ ਸੌ ਪੈਂਤੀ ਰੁਪਏ ਇਹਦਾ ਭੁਗਤਾਨ ਕਰਨਾ ਪਏਗਾ। ਅਤੇ ਇਹ ਇੱਦਾਂ ਹੀ ਹੋਰ ਜੋ ਕੈਟੇਗਰੀ ਹੈ, ਉਹ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਜਿਹਦੇ 'ਚ ਆਮ ਸ਼੍ਰੇਣੀ ਅਤੇ ਅਨੁਸੂਚਿਤ ਜਾਤੀ ਦੀ ਅਲੱਗ-ਅਲੱਗ ਰਕਮ ਹੈ ਅਤੇ ਉਹ ਤੁਹਾਨੂੰ ਅਦਾ ਕਰਨੀ ਪਏਗੀ। ਉਸ ਤੋਂ ਬਾਅਦ ਤੁਸੀਂ ਜੋ ਪੇਮੈਂਟ ਜੋ ਹੈ, ਇਹਦਾ ਡਰਾਫਟ ਬਣਾ ਕੇ ਪਹਿਲੇ ਤੁਸੀਂ ਔਨਲਾਈਨ ਫੋਰਮ ਭਰਨਾ। ਔਨਲਾਈਨ ਫੋਰਮ ਤੁਸੀਂ ਆਪ ਵੀ ਭਰ ਸਕਦੇ ਹੋ, W W dot P M Kusum dot peda dot government dot in 'ਤੇ ਤੁਸੀਂ ਇਸ ਫੋਰਮ ਨੂੰ ਭਰ ਸਕਦੇ ਹੋ, ਨਹੀਂ ਤਾਂ ਕਿਸੇ ਵੀ ਸੀ ਐਸ ਸੀ ਸੈਂਟਰ 'ਤੇ ਤੁਸੀਂ ਜਾ ਕੇ ਇਸ ਫੋਰਮ ਨੂੰ ਭਰਨਾ। ਉਸ ਤੋਂ ਬਾਅਦ ਜੋ ਪੇਮੈਂਟ ਜਿੰਨੀ ਤੁਹਾਡੀ ਬਣਦੀ ਹੈ, ਉਹ ਡਿਪੈਂਡ ਕਰਦਾ ਕਿੰਨੇ ਐਚ ਪੀ ਦਾ ਤੁਸੀਂ ਪੰਪ ਲੈਂਦੇ ਹੋ। ਉਹ ਪੇਮੈਂਟ ਦਾ ਤੁਸੀਂ ਡਰਾਫਟ ਬੈਂਕ ਕੋਲੋਂ ਕਟਾ ਕੇ ਉਹਦੀ ਰਸੀਦ ਜੋ ਹੈ, ਉਹ ਫੋਰਮ ਦੇ ਨਾਲ ਅਟੈਚ ਕਰਨੀ ਹੈ ਅਤੇ ਔਨਲਾਈਨ ਪੋਰਟਲ ਦੇ ਉੱਪਰ ਵੀ ਅਪਲੋਡ ਕਰਨੀ ਹੈ। ਉਹ ਰਸੀਦ ਅਪਲੋਡ ਹੋਣ ਤੋਂ ਬਾਅਦ ਹੀ ਤੁਹਾਡਾ ਫੋਰਮ ਜੋ ਹੈ ਉਹ ਮਾਨਿਆ ਹੋਏਗਾ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕੰਡੀਸ਼ਨਾਂ ਦੀ, ਤਾਂ ਜਿਹੜੇ ਕਿਸਾਨ ਵੀਰਾਂ ਦਾ ਜਾਂ ਆਪਦੇ ਨਾਂ ਜਾਂ ਕਿਸੇ ਹੋਰ ਪਰਿਵਾਰ ਦੇ ਮੈਂਬਰ ਦੇ ਨਾਂ ਜੋ ਇਲੈਕਟ੍ਰੀਸਿਟੀ ਵਾਲਾ ਕਨੈਕਸ਼ਨ ਹੈ, ਯਾਨੀ ਕਿ ਲਾਈਟ 'ਤੇ ਚੱਲਣ ਵਾਲਾ ਕਨੈਕਸ਼ਨ, ਉਹਨਾਂ ਦੇ ਨਾਂ ਜਾਂ ਪਰਿਵਾਰਕ ਮੈਂਬਰਾਂ ਦੇ ਨਾਮ ਹੈ, ਤਾਂ ਉਸ ਐਸ ਤਾਂ ਉਹ ਇਸ Solar Pump ਨੂੰ ਅਪਲਾਈ ਨਹੀਂ ਕਰ ਸਕਦੇ, ਇਹਦਾ ਫਾਇਦਾ ਨਹੀਂ ਲੈ ਸਕਦੇ। ਅਤੇ ਇਹਦੇ ਲਈ ਜੋ ਕਿਸੇ ਕੋਲ ਡੀਜ਼ਲ ਪੰਪ ਹੈ ਜਾਂ ਕਿਸ ਕੋਈ ਹੋਰ ਪੰਪ ਨਹੀਂ ਹੈਗਾ, ਤਾਂ ਉਹੀ ਕਿਸਾਨ ਇਸ ਸਕੀਮ ਦਾ ਫਾਇਦਾ ਲੈ ਸਕਦੇ ਨੇ। ਇਸ ਦੇ ਨਾਲ ਨਾਲ ਜੋ ਜ਼ਿਲ੍ਹੇ ਆਪਾਂ ਪਹਿਲੇ ਮੈਂਸ਼ਨ ਕੀਤੇ ਨੇ, ਸਿਰਫ ਉਹੀ ਜ਼ਿਲ੍ਹਿਆਂ 'ਚ ਕਿਸਾਨਾਂ ਨੂੰ ਫਾਇਦਾ ਮਿਲੇਗਾ। ਜਿਹੜੇ ਡਾਰਕ ਜ਼ੋਨ ਦੇ ਕਿਸਾਨਾਂ ਕਿਸਾਨ ਨੇ, ਉਹਨਾਂ ਨੂੰ ਇਸ ਸਕੀਮ ਦਾ ਫਾਇਦਾ ਨਹੀਂ ਮਿਲੇਗਾ। ਅਤੇ ਇਹਦੇ 'ਚ ਜੋ ਤਿੰਨ ਹਜ਼ਾਰ Solar Pump gram ਪੰਚਾਇਤਾਂ, ਯਾਨੀ ਕਿ ਕਿਸੇ ਸਾਂਝੀ ਜ਼ਮੀਨ ਲਈ, ਉਹ ਰਾਖਵੇਂ ਕੀਤੇ ਗਏ ਨੇ ਅਤੇ ਦੋ ਹਜ਼ਾਰ Solar Pump ਜੋ ਅਨੁਸੂਚਿਤ ਜਾਤੀ ਲਈ ਨੇ, ਉਹਨਾਂ ਲਈ ਇਹ ਪੰਪ ਰਾਖਵੇਂ ਕੀਤੇ ਗਏ ਨੇ। ਸੋ ਕੁੱਲ ਮਿਲਾ ਕੇ ਪੰਜ ਹਜ਼ਾਰ ਪੰਪ ਰਾਖਵੇਂ ਕੀਤੇ ਨੇ ਅਤੇ ਬਾਕੀ ਪੰਦਰਾਂ ਹਜ਼ਾਰ ਆਮ ਕੈਟੇਗਰੀ ਵਾਸਤੇ ਜੋ ਛੱਡੇ ਗਏ ਨੇ। ਅਤੇ ਇਹ ਮੇਨ ਮੇਨ ਜੋ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਅਤੇ ਇੱਕ ਜੋ ਕਲੋਜ਼ਿੰਗ ਡੇਟ ਹੈ ਇਹਦੀ, ਤੀਹ ਨੌ ਦੋ ਹਜ਼ਾਰ ਚੌਵੀ ਇਹਦੀ ਕਲੋਜ਼ਿੰਗ ਡੇਟ ਹੈ। ਪਰ ਜਿਵੇਂ ਕਿ ਕਾਫੀ ਕਿਸਾਨਾਂ 'ਚ ਉਤਸ਼ਾਹ ਰਹਿੰਦਾ ਜੋ Solar Pump ਦਾ, ਸੋ ਪਹਿਲੇ ਦੋ ਤਿੰਨ ਦਿਨਾਂ ਦੇ ਵਿੱਚ ਹੀ ਸਾਰੀਆਂ ਐਪਲੀਕੇਸ਼ਨਾਂ ਫਿਲ ਹੋ ਜਾਂਦੀਆਂ ਨੇ।
ਪਹਿਲੇ ਪਿਛਲੇ ਸਾਲ ਦੀ ਗੱਲ ਕਰੀਏ, ਇਸ ਵਾਰ ਫਿਰ ਵੀ ਐਪਲੀਕੇਸ਼ਨਾਂ ਜੋ ਜ਼ਿਆਦਾ ਮੰਗੀਆਂ ਗਈਆਂ ਨੇ। ਵੀਹ ਹਜ਼ਾਰ Solar Pump ਸਰਕਾਰ ਵੱਲੋਂ ਕੱਢੇ ਗਏ ਨੇ। ਪਿਛਲੇ ਸਾਲ ਵੱਧ ਤੋਂ ਵੱਧ ਤਿੰਨ ਹਜ਼ਾਰ, ਚਾਰ ਹਜ਼ਾਰ ਪੰਪ ਹੀ ਕੱਢੇ ਜਾਂਦੇ ਸੀ। ਸੋ ਪਹਿਲੇ ਦੋ ਤਿੰਨ ਦਿਨਾਂ ਦੇ ਵਿੱਚ ਸਾਰੇ ਫੋਰਮ ਭਰੇ ਜਾਂਦੇ ਸੀ। ਸੋ ਜਲਦ ਤੋਂ ਜਲਦ ਤੁਸੀਂ ਇਹ ਫੋਰਮ ਭਰ ਕੇ ਲਾਈਨ 'ਚ ਲੱਗ ਕੇ ਇਹਨਾਂ ਦਾ ਫਾਇਦਾ ਲੈ ਸਕਦੇ ਹੋ। ਸੋ ਜਿਵੇਂ ਹੀ ਵੀਡੀਓ ਵੇਖਦੇ ਹੋ, ਆਪਦੇ ਡਾਕੂਮੈਂਟ ਦੀ ਤਿਆਰੀ ਕਰੋ। ਡਾਕੂਮੈਂਟ 'ਚ ਮੇਨ ਮੇਨ ਜੋ ਤੁਹਾਡਾ ਆਧਾਰ ਕਾਰਡ ਲੱਗੇਗਾ, ਇੱਕ ਐਨ ਓ ਸੀ ਰਹੇਗੀ ਵੀ ਮੇਰੇ ਕੋਲ ਕੋਈ ਹੋਰ ਕਨੈਕਸ਼ਨ ਨਹੀਂਗਾ ਇਲੈਕਟ੍ਰੀਸਿਟੀ ਤੇ ਚੱਲਣ ਵਾਲਾ, ਜਿਹੜੀ ਜ਼ਮੀਨ 'ਚ ਲਵਾਉਣੀ ਹੈ ਉਹਦੀ ਫਰਦ ਰਹੇਗੀ। ਬਾਕੀ ਔਨਲਾਈਨ ਫੋਰਮ ਹੈ, ਉਹ ਪੂਰਾ ਆਪਦੀ ਡਿਟੇਲ ਭਰ ਕੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਜਾਣਕਾਰੀ ਸੀ ਜੋ ਸੋਲਰ ਪੰਪਾਂ ਬਾਰੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਹਾਡੇ ਕੋਈ ਵੀ ਸਵਾਲ ਨੇ, ਤੁਸੀਂ ਕਮੈਂਟਾਂ ਦੇ ਵਿੱਚ ਵੀ ਪੁੱਛ ਸਕਦੇ ਹੋ। ਕੋਈ ਤੁਹਾਨੂੰ ਫੋਰਮ ਭਰਨ ਲੱਗਿਆਂ ਸਮਝ ਨਹੀਂ ਆਉਂਦੀ ਜਾਂ ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਕੋਈ ਵੀ ਸਵਾਲ ਹੈ, ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜਾਣਕਾਰੀ ਵਧੀਆ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸਾਂਝੀ ਕਰੋ, ਤਾਂ ਜੋ ਦੂਜੇ ਕਿਸਾਨ ਵੀਰ ਵੀ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ। ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ ਫਾਰਮਰਸ ਵੈਲਫੇਅਰ ਹੱਬ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।